35 ਸਾਲ ਤੱਕ ਕੋਈ ਜਹਾਜ਼ ਹਵਾ 'ਚ ਹੀ ਰਵੇ ਤੇ 35 ਸਾਲ ਬਾਅਦ ਉਹ ਕਿਸੇ 에어ਪੋਰਟ ਤੇ ਉਤਰਦਾ ਜਦੋਂ ਦੇ ਵਿੱਚ ਜਾ ਕੇ ਦੇਖਿਆ ਜਾਂਦਾ ਤਾਂ ਸਾਰੇ ਪੈਸੇਂਜਰਾਂ ਦੀਆਂ ਹੱਡੀਆਂ ਤੇ ਕੰਗਾਲ ਹੀ ਲੱਭਦੇ ਆ ਜਨਕਿ ਪਿੰਜਰ ਹੀ ਲੱਭਦੇ ਆ ਪਾਇਲਟ ਦੇ ਜਦੋਂ ਪਾਇਲਟ ਨੂੰ ਜਾ ਕੇ ਦੇਖਿਆ ਜਾਂਦਾ ਤਾਂ ਦੋਨੇ ਪਾਇਲਟਾਂ ਤੇ ਵੀ ਪਿੰਜਰ ਹੀ ਲੱਭਦੇ ਆ ਪਰ ਉਹਨਾਂ ਦੇ ਹੱਥ ਉਸ ਸਟੀering wheel ਤੇ ਹੁੰਦੇ ਆ ਜਿਨ੍ਹਾਂ ਨੇ 35 ਸਾਲ ਬਾਅਦ ਜਹਾਜ਼ ਉਤਾਰਿਆ ਉਹ ਜਹਾਜ਼ 35 ਸਾਲ ਬਾਅਦ ਵੀ ਨਵਾਂ ਹੀ ਸੀ ਨਵੇਂਆ ਵਾਂਗੂ ਸੀ ਤੇ ਉੱਪਰ 35 ਸਾਲ ਉਹਦਾ ਇੰਜਣ ਚੱਲੀ ਕਿਵੇਂ ਗਿਆ ਉਹਦੇ ਚ ਤੇਲ ਨਹੀਂ ਮੁਕਿਆ ਉਹ 35 ਸਾਲ ਉੱਤੇ ਰਹਾ ਕਿੱਥੇ ਉਹ ਕ੍ਰੈਸ਼ ਨਹੀਂ ਹੋਇਆ ਇਹ ਸਾਰੇ ਸਾਡੇ ਸਵਾਲਾਂ ਦੇ ਜੋ ਜਵਾਬ ਅੱਜ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ ਸਤਿ ਸ੍ਰੀ ਅਕਾਲ ਮਿੱਤਰੋ ਕੀ ਹਾਲ ਚਾਲ ਆ ਅੱਜ ਇੱਕ ਉਹ ਜਹਾਜ਼ ਦੀ ਗੱਲ ਕਰਨੀ ਆ ਜਿਹੜਾ 35 ਸਾਲ ਤੱਕ ਗਾਇਬ ਰਿਆ ਸੀ ਸਾਰੀ ਸਟੋਰੀ ਧਿਆਨ ਨਾਲ ਸੁਣੋ ਦੇਖਣ ਨੂੰ ਇਹ ਚੀਜ਼ ਸਿੱਧਾ ਹੀ ਤੁਹਾਨੂੰ ਵੀਡੀਓ 'ਚ ਸੁਣਨ ਨੂੰ ਝੂਠ ਲੱਗਦੀ ਹੋਊਗੀ ਪਰ ਇਹ ਸੱਚੀ ਕਹਾਣੀ ਆ ਤੁਸੀਂ ਸਰਚ ਵੀ ਕਰ ਸਕਦੇ ਹੋ ਬਾਅਦ 'ਚ ਕਹਾਣੀ ਜੋ ਆ ਜੋ ਮੈਂ ਇਨਫਾਰਮੇਸ਼ਨ ਇਕੱਠੀ ਕੀਤੀ ਆ ਉਹ ਸੁਣੋ 35 ਸਾਲ ਤੱਕ ਇੱਕ ਜਹਾਜ਼ ਗਾਇਬ ਰਹਿੰਦਾ ਈ ਜਦੋਂ ਉਹ ਲੈਂਡ ਹੁੰਦਾ ਤਾਂ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਹੋ ਜਾਂਦੀ ਐ ਕੋਈ ਇਸ ਨੂੰ ਟਾਈਮ ਟਰੈਵਲ ਕਹਿੰਦਾ ਤੇ ਕੋਈ ਇਸ ਨੂੰ ਭੂਤੀਆ ਘਟਨਾ ਕਹਿੰਦਾ ਅੱਜ ਗੱਲ ਕਰਨੀ ਆ ਆਪਾਂ ਫਲਾਈਟ ਨੰਬਰ 513 ਦੀ ਤਾਰੀਖ ਸੀ ਜੀ 4 ਸਤੰਬਰ 1954 1954 ਦੀ ਗੱਲ ਕਰਦੇ ਆਂ ਇਹ ਫਲਾਈਟ ਜਰਮਨੀ ਦੇ 에어ਪੋਰਟ ਇੰਟਰਨੈਸ਼ਨਲ 에어ਪੋਰਟ ਆਰਕਨ ਤੋਂ ਉੱਡਦੀ ਹੈ ਤੇ ਇਹਨੇ ਬ੍ਰਾਜ਼ਿਲ ਦੇ ਪੋਰਟੋ ਐਲਗਰੀ 에어ਪੋਰਟ ਤੇ ਜਾਣਾ ਸੀ ਜਨਨ ਕਿ ਜਰਮਨ ਤੋਂ ਬ੍ਰਾਜ਼ਿਲ ਇਸ ਜਹਾਜ ਨੇ ਜਾਣਾ ਸੀ ਇਹਦੇ ਵਿੱਚ ਤਕਰੀਬਨ 18 ਘੰਟੇ ਦੀ ਤਾਂ ਪਹਿਲਾਂ ਕਹਿੰਦੇ ਇਹ ਵਾਟਰ ਸੀ 18 ਘੰਟੇ ਜਾਜ ਨੂੰ ਜਰਮਨ ਤੋਂ ਬ੍ਰਾਜ਼ਿਲ ਤੱਕ ਲੱਗਣੀ ਸੀ ਇਹਦੇ ਵਿੱਚ ਜੋ ਪੈਸੇਂਜਰਾਂ ਦੀ ਗਿਣਤੀ ਸੀ ਉਸੇ 88 ਪੈਸੇਂਜਰ 2 ਘਟ 90 ਜਹਾਜ਼ ਦੇ ਪਾਇਲਟ ਦਾ ਨਾਮ ਸੀ ਮਿਗਵਲ ਵੈਕਟਰ ਕਰਿਊ ਪਰ ਮਿਗਵਲ ਵੈਕਟਰ ਕਰਿਊ ਨੂੰ ਇਹ ਨਹੀਂ ਪਤਾ ਸੀ ਇਹ ਉਹਦੀ ਆਖਰੀ ਜਾਂ 35 ਸਾਲ ਲੰਬੀ ਇੱਕ ਉਡਾਣ ਹੋਊਗੀ ਜਦੋਂ ਇਹ ਫਲਾਈਨ ਟੇਕ ਆਫ ਹੁੰਦਾ ਤਾਂ 10-15 ਮਿੰਟ ਦੀ ਦੂਰੀ ਤੋਂ ਬਾਅਦ 10-15 ਮਿੰਟ ਬੀਤਣ ਤੋਂ ਬਾਅਦ ਇਹ ਐਟਲੈਂਟਿਕ ਓਸ਼ੀਅਨ ਦੇ ਉੱਪਰੋਂ ਗੁਜ਼ਰਦਾ ਐਟਲੈਂਟਿਕ ਓਸ਼ੀਅਨ ਦੇ ਉੱਪਰੋਂ ਜਦੋਂ ਇਹ ਗੁਜ਼ਰਦਾ 5-10 ਦੇ ਮਿੰਟ ਬਾਅਦ ਦੀ ਗੱਲ ਆ ਜਦੋਂ ਇਹਦਾ ATC ਨਾਲੋਂ ਕਨੈਕਸ਼ਨ ਟੁੱਟ ਜਾਂਦਾ ਜਾਨਕਿ 에어ਪੋਰਟ ਨਾਲੋਂ ਜਿਹੜੀ ਚੀਜ਼ ਨੇ ਜਹਾਜ ਨੂੰ ਕਮਾਂਡ ਦੇਣੀ ਆ ਜਾਂ ਅੱਗੇ ਲੈ ਕੇ ਜਾਣਾ ਜਾਂ ਸੱਜਾ ਖੱਬਾ ਜੋ ਜਹਾਜ ਦੇ ਕਹਿੰਦੇ 70% ਜੋ ਕੰਟਰੋਲ ਜਿੰਨਾਂ ਦੇ ਹੱਥ ATC ਵਾਲਿਆਂ ਦੇ ਹੁੰਦੇ ਆ ਉਹਦੇ ਨਾਲੋਂ ਇਹਦਾ ਕੰਟਰੋਲ ਆ ਜਿਹੜਾ ਟੁੱਟ ਜਾਂਦਾ ATC ਦੇ ਨਾਲ ਜਦੋਂ ਕੰਟਰੋਲ ਟੁੱਟ ਜਾਂਦਾ ਉਹ ਜਹਾਜ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕਰਦੇ ਆ ਪਰ ਉਹਨਾਂ ਦਾ ਕਨੈਕਸ਼ਨ ਨਹੀਂ ਬਣਦਾ ਪਾਇਲਟ ਵੀ ਹੱਥਾਂ ਪੈਰਾਂ ਦੀ ਹੋ ਜਾਂਦੀ ਹੈ ਉਹਨਾਂ ਨੂੰ ਪਰ ਉਹ ਇਹ ਚੀਜ਼ ਸਮਝ ਲੈਂਦੇ ਚਲੋ ਕੋਈ ਗੱਲ ਨਹੀਂ ਕਈ ਵਾਰੀ ਕਨੈਕਸ਼ਨ ਚਲਾ ਜਾਂਦਾ ਓਸ਼ਣ ਦੇ ਉੱਪਰ ਆ ਓਸ਼ਣ ਤੋਂ ਪਾਰ ਹੋ ਕੇ ਜਾਂ ਥੋੜਾ ਸਾਈਡ ਹੋ ਕੇ 5-10 ਮਿੰਟ ਨੂੰ ਕਨੈਕਸ਼ਨ ਆਪਾਂ ਨੂੰ ਮਿਲ ਜਾਊਗਾ ਕੋਈ ਵੱਡੀ ਗੱਲ ਨਹੀਂ ਪਰ ਇਹ ਜਿਹੜੀ ਸਮੱਸਿਆ ਸੀ ਇਹ ਇੰਨੀ ਕੁ ਜ਼ਿਆਦੇ ਗੰਭੀਰ ਹੋ ਗਈ ਇਹ ਇੰਨਾ ਕੁ ਜ਼ਿਆਦੇ ਸਮੱਸਿਆ ਨੇ ਸਾਰਿਆਂ ਨੂੰ ਚੱਕਰਾਂ 'ਚ ਪਾਤਾ ਕਿ ATC ਵਾਲਿਆਂ ਨੇ ਫਟਾਫਟ ਇੱਕ ਟੀਮ ਤਿਆਰ ਕੀਤੀ ਅੱਧੇ ਘੰਟੇ ਦੇ ਵਿੱਚ ਜਿਨ੍ਹਾਂ ਨੂੰ ਟੀਮ ਨੂੰ ਤਿਆਰ ਕਰਕੇ ਟੈਲੈਂਟ ਕੁਐਸ਼ਨ ਤੇ ਭੇਜਿਆ ਗਿਆ ਤੇ ਜਿੱਥੇ ਪਤਾ ਕਰਨ ਨੂੰ ਭੇਜਿਆ ਕਿ ਅਗਰ ਕਿਸੇ ਜਹਾਜ਼ ਦਾ ਕਨੈਕਸ਼ਨ ATC ਨਾਲ ਟੁੱਟ ਜਾਂਦਾ ਤਾਂ ਉਹ 10-15 ਮਿੰਟ ਤੋਂ ਬਾਅਦ ਅਗਰ ਉਹਦਾ ਕਨੈਕਸ਼ਨ ਨਾ ਜੁੜੇ ਤਾਂ ਸ਼ਾਇਦ ਉਹ ਉਸ ਲਾਸਟ ਲੋਕੇਸ਼ਨ ਜਿੱਥੇ ਟੁੱਟੀ ਹੈ ਉੱਥੇ ਕ੍ਰੈਸ਼ ਹੋ ਜਾਂਦਾ ਜਦੋਂ ਟੀਮ ਜਾਂਦੀ ਹੈ ਜਾ ਕੇ ਦੇਖਿਆ ਜਾਂਦਾ ਤਾਂ ਦੇਖਿਆ ਕਿ ਉੱਥੇ ਉਸ ਟੀਮ ਨੂੰ ਐਟਲੈਂਟਿਕ ਓਸ਼ੀਅਨ ਦੇ ਉੱਪਰ ਕੋਈ ਕ੍ਰੈਸ਼ ਹੋਇਆ ਜਹਾਜ਼ ਤਾਂ ਛੱਡੋ ਜਹਾਜ਼ ਦਾ ਕੋਈ ਟੁਕੜਾ ਵੀ ਨਹੀਂ ਮਿਲਿਆ ਉਦੋਂ ਬਾਅਦ ਅੰਡਰਗਰਾਉਂਡ ਵਾਟਰ ਦੇ ਵਿੱਚ ਇੱਕ ਟੀਮ ਭੇਜੀ ਜਾਂਦੀ ਤਿਆਰ ਕਰਕੇ ਕਿ ਥੱਲੇ ਦੇਖਿਆ ਜਾਵੇ ਕਿ ਤੇ ਐਡੇ ਵੱਡੇ ਓਸ਼ਨ ਦੇ ਵਿੱਚ ਤਾਂ ਨਹੀਂ ਜਹਾਜ ਡੇਪਿਆ ਲੇਕਿਨ ਵਿੱਚ ਵੀ ਜਹਾਜ ਨਹੀਂ ਲੱਭਦਾ ਏਟੀਸੀ ਦੇ ਯਾਨੀ ਕਿ 에어ਪੋਰਟ ਜੋ ਸਾਰਾ ਸਟਾਫ ਆ ਸਾਰਿਆਂ ਦੇ ਕੋਈ ਸਰਾਕ ਹੱਥ ਨਹੀਂ ਲੱਗਦਾ ਉਹਨਾਂ ਨੂੰ ਨਾ ਕਨੈਕਸ਼ਨ ਮਿਲਦਾ ਜਹਾਜ ਦਾ ਨਾ ਜਹਾਜ ਵਾਲਿਆਂ ਨੂੰ ਏਟੀਸੀ ਦਾ ਕਨੈਕਸ਼ਨ ਮਿਲਦਾ ਨਾ ਉਹ ਕ੍ਰੈਸ਼ ਹੁੰਦਾ ਜਹਾਜ ਕਿੱਥੇ ਚਲਾ ਗਿਆ ਉਹ ਵੀ ਉਹਨਾਂ ਨਾਲ ਹੀ ਗੱਲ ਚਲੀ ਗਈ ਜੋ ਮਰ ਗਏ ਨੇ ਏ ਵੀ ਇਹਨਾਂ ਨਾਲ ਹੀ ਚੱਲੇਗੀ ਜਿਨ੍ਹਾਂ ਨੇ ਗੱਲ ਬਣਾਈ ਆ ਕਿਸੇ ਨੂੰ ਪਤਾ ਹੀ ਨਹੀਂ ਇਹ ਹਜੇ ਸਵਾਲ ਹੀ ਆ ਅੱਗੇ ਗੱਲ ਕਰਦੇ ਆ ਜੀ ਆਪਾਂ ਜਦੋਂ ਸਾਰੀ ਟੀਮ ਉੱਥੇ ਪਹੁੰਚੀ ਜਹਾਜ਼ ਕ੍ਰੈਸ਼ ਬਾਰੇ ਅੰਡਰਵਾਟਰ ਨਹੀਂ ਪਤਾ ਲੱਗਾ ਨਾ ਪਾਣੀ ਦੇ ਥੱਲੇ ਤੇ ਨਾ ਉੱਤੇ ਨਾ ਅਟਲੈਂਟਿਕ ਓਸ਼ਨ ਦੇ ਕਿਤੇ ਵੀ ਜਹਾਜ਼ ਬਾਰੇ ਨਹੀਂ ਪਤਾ ਲੱਗਾ ਕਨੈਕਸ਼ਨ ਟੁੱਟ ਗਿਆ ਤਾਂ ਹੌਲੀ ਹੌਲੀ ਜਦ ਇਹ ਗੱਲ ਫੈਲੀ ਤਾਂ ਸਰਕਾਰ ਵੱਲੋਂ ਵੀ ਐਕਸ਼ਨ ਲਏ ਗਏ ਇਹਦਾ ਕੇਸ ਚੱਲਿਆ ਇਹਦਾ ਆਪਰੇਸ਼ਨ ਚੱਲਿਆ ਇਹਦੇ ਬਾਰੇ ਪਤਾ ਕੀਤਾ ਗਿਆ ਹਫ਼ਤੇ ਬੀਤੇ ਦਿਨ ਬੀਤੇ ਸਾਲ ਬੀਤੇ ਤੇ 2 ਸਾਲਾਂ ਬਾਅਦ ਜਦੋਂ ਕੁਝ ਨਹੀਂ ਪਤਾ ਲੱਗਾ ਤਾਂ ਹਾਰ ਕੇ ਹੀ ਕੇਸ ਨੂੰ ਬੰਦ ਕਰ ਦਿੱਤਾ ਗਿਆ। ਇਹ ਗੱਲ ਨੂੰ ਇੱਥੇ ਦੱਬ ਦਿੱਤਾ ਜਾਂਦਾ ਕਿ ਇਸ ਜਹਾਜ਼ ਬਾਰੇ ਕੁਝ ਪਤਾ ਨਹੀਂ ਲੱਗਾ, ਨਾ ਇਹਦਾ ਕਨੈਕਸ਼ਨ ਪਾਇਆ ਗਿਆ ਕਿ ਜਹਾਜ਼ ਕਿੱਧਰ ਗਿਆ, ਸ਼ਾਇਦ ਕਿਤੇ ਜਾ ਕੇ ਕ੍ਰੈਸ਼ ਵੀ ਹੋ ਸਕਦਾ। ਕੋਈ ਖਬਰ ਨਹੀਂ ਮਿਲੀ ਤੇ ਕੇਸ ਬੰਦ ਹੋ ਗਿਆ। ਲੇਕਿਨ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਸਵਾਲ ਸੀ। ਜਦੋਂ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਸਵਾਲ ਇਹ ਦੱਬ ਦੱਬਿਆ ਗਿਆ ਆਪਣੇ ਆਪ ਸਾਰੀ ਗੱਲ ਕਹਿ ਦੀ ਠੰਡੀ ਪੈ ਗਈ। ਉਦੋਂ ਬਾਅਦ ਚ ਤਰੀਕ ਆਉਂਦੀ ਹੈ ਜੀ 12 ਅਕਤੂਬਰ 1989 ਇਹ 12 ਅਕਤੂਬਰ ਦੀ ਤਰੀਕੋ ਤਰੀਕ ਸੀ ਜਿਨੇ ਅੱਜ ਤੱਕ ਵੀ ਇਸ ਜਾਹਾਜ ਦੀ ਜੋ ਘਟਨਾ ਏ ਉਹਨੇ ਬਹੁਤ ਹੀ ਲੋਕਾਂ ਦੇ ਮਨ ਚ ਡਰ ਪਾਤਾ ਤੇ ਇੱਕ ਕੁਐਸਚਨ ਮਾਰਕ ਰੱਖ ਕੇ ਛੱਡ ਦਿੱਤਾ ਅਚਾਨਕ ਬ੍ਰਾਜ਼ੀਲ ਦੇ 에ਅਰਪੋਰਟ ਤੇ ATC ਵਾਲਿਆਂ ਨੂੰ ਇੱਕ ਕਨੈਕਸ਼ਨ ਦਿਖਾਈ ਦਿੰਦਾ ਜੋ ਕਨੈਕਸ਼ਨ ਦੇ ਵਿੱਚ ਇੱਕ ਜਹਾਜ ਆ ਰਿਹਾ ਬਹੁਤ ਰਫਤਾਰ ਨਾਲ ਤੇਜ਼ੀ ਦੇ ਨਾਲ 에ਅਰਪੋਰਟ ਤੇ ਲੈਂਡ ਹੋਣ ਨੂੰ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸਾਰਿਆਂ ਨੇ ਦੇਖਿਆ ਵੀ ਇਹ ਇੰਨੀ ਰਫਤਾਰ ਦੇ ਨਾਲ ਏਟੀਸੀ ਦੇ ਨਾਲ ਕਨੈਕਟ ਹੋ ਰਿਹਾ ਕੋਈ ਜਹਾਜ਼ ਵੀ ਇਹ ਜਹਾਜ਼ ਕਿਹੜਾ ਹੈ ਏਟੀਸੀ ਦੇ ਬੰਦੇ ਸਾਰਿਆਂ ਨੂੰ ਹਫੜਾ ਦਫੜੀ ਮੱਚ ਗਈ ਉਹਨਾਂ ਨੇ ਦੇਖਿਆ ਵੀ ਚਲੋ ਜਹਾਜ਼ ਆ ਰਿਹਾ ਹੈ ਕਨੈਕਟ ਕਰਨ ਦੀ ਕੋਸ਼ਿਸ਼ ਕਰੀਏ ਲੇਕਿਨ ਜਹਾਜ਼ ਨਾਲ ਕੋਈ ਕਨੈਕਸ਼ਨ ਉਹਨਾਂ ਦਾ ਬਣਿਆ ਨਹੀਂ ਬਸ ਇਹ ਪਤਾ ਲੱਗ ਰਿਹਾ ਸੀ ਵੀ 에ਰਪੋਰਟ ਦੇ ਨੇੜੇ ਏਟੀਸੀ ਵਾਲਿਆਂ ਨੂੰ ਇੰਨਾ ਪਤਾ ਸੀ ਕੋਈ ਕਨੈਕਸ਼ਨ ਦੇ ਵਿੱਚ ਸਾਡੇ ਜਹਾਜ਼ ਆ ਰਿਹਾ ਪਰ ਉਹ ਕਨੈਕਟ ਨਹੀਂ ਹੋ ਰਿਹਾ ਜਹਾਜ਼ ਕਨੈਕਟ ਨਹੀਂ ਹੋਇਆ ਫਟਾਫਟ 에ਅਰਪੋਰਟ ਖਾਲੀ ਕਰ ਦਿੱਤਾ ਗਿਆ ਤੇ ਇਹ ਕਿਹਾ ਗਿਆ ਕਿ ਅਗਰ ਉਹਨੇ ਲੈਂਡ ਹੋਣਾ ਜਹਾਜ਼ ਨੇ ਤਾਂ ਉਹ ਚੰਗੀ ਤਰ੍ਹਾਂ ਆਪਣੀ ਸੇਫੇਸਟ ਲੈਂਡਿੰਗ ਕਰ ਸਕੇ ਤਾਂ ਜਹਾਜ਼ ਲੈਂਡ ਹੋਇਆ ਜਹਾਜ਼ ਲੈਂਡ ਹੋਣ ਤੋਂ ਬਾਅਦ ATC ਦਾ ਸਾਰਾ ਸਟਾਫ ਭੱਜਿਆ ਉੱਠ ਕੇ ਭੱਜ ਕੇ ਜਾ ਕੇ ਜਦ ਇਹ ਉਸ ਪਲੇਨ ਵੱਲ ਗਿਆ ਉਹਨਾਂ ਨੇ ਜਾ ਕੇ ਦੇਖਿਆ ਤਾਂ ਸਾਰੇ ਹੱਕੇ ਬੱਕੇ ਰਹਿ ਗਏ ਕਿਉਂ ਰਹਿ ਗਏ ਕਿਉਂਕਿ ਇਹ ਉਹੀ ਪਲੇਨ ਲੈਂਡ ਹੋਇਆ ਸੀ ਜੋ 35 ਸਾਲ ਹਵਾ ਦੇ ਵਿੱਚ ਹੀ ਰਿਹਾ ਸੀ ਜੋ ਪਲੇਨ ਦਾ ਨਾਮ ਸੀ ਸੈਂਟਿਆਗੋ 1956 ਵਿੱਚ ਜਿਹਦੀ ਕੰਪਨੀ ਵੀ ਬੰਦ ਕਰ ਦਿੱਤੀ ਸੀ ਸੈਂਟਿਆਗੋ ਨਾਮ ਦਾ ਜੋ ਪਲੇਨ ਸੀ ਇਹਦੀ ਕੰਪਨੀ ਦਾ ਨਾਮ ਵੀ ਸੈਂਟਿਆਗੋ ਸੀ ਜੋ ਜਹਾਜ਼ ਦੇ ਗਾਇਬ ਹੋਣ ਤੋਂ 2 ਸਾਲ ਬਾਅਦ ਹੀ ਬੰਦ ਕਰ ਦਿੱਤੀ ਗਈ ਸੀ ਤੇ ਉਹ ਇਹ ਹੈਰਾਨ ਸੀ ਕਿ ਇਹ 35 ਸਾਲਾਂ ਬਾਅਦ ਆਇਆ ਕਿਵੇਂ ਜਹਾਜ਼ ਜਦੋਂ ਹੈਰਾਨੀ ਦੀ ਗੱਲ ਇਹ ਆ ਜਦੋਂ ਹੋ ਸਟਾਫ ਆ ਜਿਹੜਾ ਜਦੋਂ ਜਹਾਜ਼ ਦੇ ਅੰਦਰ ਵੜਦਾ ਅੰਦਰ ਵੜ ਕੇ ਦੇਖਦਾ ਤਾਂ ਸਾਰੇ 88 ਦੇ 88 ਪੈਸੇਂਜਰ ਸੀ ਜੋ ਸਾਰੇ ਕੰਗਾਲ ਬਣੇ ਪਏ ਨੇ ਹੱਡੀਆਂ ਪਈਆਂ ਨੇ ਮੁਸ਼ਕ ਮਾਰ ਰਿਆ ਪਿੰਜਰ ਹੀ ਪਿੰਜਰ ਦਿਖਾਈ ਦੇ ਰਹੇ ਨੇ ਤੇ ਹੈਰਾਨੀ ਦੀ ਗੱਲ ਇਹ ਸੀ ਜਦੋਂ ਉਹਨਾਂ ਨੇ ਪਾਇਲਟ ਵਾਲਾ ਕੈਬਨ ਖੋਲ੍ਹਿਆ ਪਾਇਲਟ ਨੂੰ ਦੇਖਣਗੇ ਦੋਨੇ ਪਾਇਲਟਾਂ ਦੇ ਪਾਇਲਟਾਂ ਦੇ ਪਿੰਜਰ ਪਏ ਸੀ ਹੱਡੀਆਂ ਪਈਆਂ ਸੀ ਉੱਥੇ ਵੀ ਬਹੁਤ ਮੁਸ਼ਕ ਮਾਰ ਰਿਆ ਸੀ ਤੇ ਜੋ ਪਾਇਲਟ ਸੀ ਉਹਦਾ ਹੱਥ ਸੀ ਜੋ ਉਹ ਸੀ ਸਟੀering ਵੀਲ ਤੇ 에ਰੋਪਲੇਨ ਦੇ ਉਹ ਕੰਗਾਲ ਦਾ ਉਹ ਪਿੰਜਰ ਦਾ ਹੱਥ ਉਹ ਲੈਂਡ ਕਿਵੇਂ ਹੋਇਆ ਉਹ ਇੰਨਾ ਟਾਈਮ ਉੱਪਰ ਰਿਹਾ ਕਿਵੇਂ ਉਹਦਾ ਤੇਲ ਨਹੀਂ ਮੁੱਕਿਆ ਉਹ ਨਵੇਂਆ ਵਾਂਗੂ ਜਿੱਦਾਂ ਉੱਡਿਆ ਸੀ ਉਦਾਂ ਹੀ ਪ੍ਰੋਪਰ ਜਿਹਾ ਸੀ ਬਸ ਫਰਕ ਇਹਨਾਂ ਸੀ ਇਨਸਾਨ ਮਰ ਕੇ ਗਲ ਕੇ ਇੱਕ ਪਿੰਜਰ ਬਣ ਗਏ ਸੀ ਬਾਕੀ ਸਾਰੀ ਸੇਮ ਚੀਜ਼ ਉਦਾਂ ਹੀ ਸੀ ਬਸ 35 ਸਾਲ ਬਾਅਦ ਉਹ ਲੈਂਡ ਹੋਇਆ ਕਿੱਥੇ ਰਿਹਾ ਕੀ ਹੋਇਆ ਕਿਸੇ ਦੇ ਕਨੈਕਸ਼ਨ ਕਨੈਕਸ਼ਨ 'ਚ ਨਹੀਂ ਆਇਆ ਕੁਛ ਪਤਾ ਨਹੀਂ ਲੱਗਾ ਇਹਦੀ ਜਾਂਚ ਸ਼ੁਰੂ ਕੀਤੀ ਗਈ ਸਰਕਾਰ ਨੂੰ ਬਹੁਤ ਗੱਲਾਂ ਦੱਸੀਆਂ ਗਈਆਂ ਲੋਕਾਂ ਨੂੰ ਲੋਕਾਂ ਨੇ ਸਰਕਾਰ ਨੂੰ ਦੱਸੀਆਂ ਪਰ ਇਹਦੀ ਕੋਈ ਪੁਸ਼ਟੀ ਨਹੀਂ ਹੋਈ ਇਹਦੇ ਬਾਰੇ ਬੜੀਆਂ ਅਫਵਾਹਾਂ ਫੈਲੀਆਂ ਅਫਵਾਹਾਂ ਕਹੇ ਜੀਆਂ ਪਹਿਲਾਂ ਤੁਹਾਨੂੰ ਦੱਸਦਾ ਕੋਈ ਕਹਿੰਦਾ ਸੀ ਇਹ ਟਾਈਮ ਟਰੈਵਲ ਚ ਫਸ ਗਿਆ ਸੀ ਕੋਈ ਕਹਿੰਦਾ ਜੀ ਇਹ ਏਲੀਅਨ ਦਾ ਸ਼ਿਕਾਰ ਹੋ ਗਿਆ ਕੋਈ ਕਹਿੰਦਾ ਜੀ ਇਹ ਜਾਣ ਕੇ ਸਾਜ਼ਿਸ਼ ਖੇਡੀ ਗਈ ਹੈ ਵੀ ਨਹੀਂ ਪਤਾ ਇਹਦੀ ਪੁਸ਼ਟੀ ਕਰਨ ਲਈ ਇੱਕ ਫੇਮਸ ਪੱਤਰਕਾਰ 1999 ਦੇ ਵਿੱਚ ایرਵਨ ਫਿਸ਼ਰ ਨੇ ਦੱਸਿਆ ਉਸ ਨੇ ਇਹਦੇ ਉੱਤੇ ਆਰਟੀਕਲ ਛਾਪਿਆ ਜਿਦੇ ਵਿੱਚ ਸਾਰੀ ਜਹਾਜ਼ ਦੀ ਕਹਾਣੀ ਲਿਖੀ A to Z ਵੀ ਇਹ ਕਿੱਥੋਂ ਉੱਡਿਆ ਕਿੱਥੇ ਇਹਨੇ ਜਾਣਾ ਸੀ 35 ਸਾਲ ਇਹ ਗਾਇਬ ਰਹਾ ਆ ਸ ਇਹ ਜਹਾਜ਼ ਦਾ A ਮਾਡਲ ਆ ਇੱਕ ਕੰਪਨੀ ਹੈ ਸੈਂਟਿਆਗੋ ਤੇ ਇਹ ਜਹਾਜ਼ ਦੇ ਵਿੱਚ ਜੋ ਪਿੰਜਰ ਦੇਖੇ ਗਏ ਨੇ ਜੋ ਪਾਏ ਗਏ ਨੇ ਇਹ ਆਰਟੀਕਲ ਵਿੱਚ ਉਹ ਨਹੀਂ ਛਾਪਿਆ ਗਿਆ ਸੀ ਬਸ ਇੰਨਾ ਛਾਪਿਆ ਸੀ ਕਿ 35 ਸਾਲ ਇੱਕ ਜਹਾਜ਼ ਗਾਇਬ ਹੋ ਗਿਆ ਸੀ ਬਸ ਇਹ ਆਰਟੀਕਲ ਆ ਜੋ ਸਾਹਮਣੇ ਆਇਆ ਸੀ ਲੋਕਾਂ ਦੇ ਹਜੇ ਵੀ ਮਨਾਂ 'ਚ ਸਵਾਲ ਆ ਵੀ ਕੀ ਇਹ ਸਾਜ਼ਿਸ਼ ਆ ਕੀ ਇਹ ਸੱਚ ਆ ਕੀ ਇਹ ਭੂਤਿਆ ਕੀ ਇਹ ਟਾਈਮ ਟਰੈਵਲ ਆ ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਤੁਸੀਂ ਅਗਰ ਨੌਲੇਜ ਇਕੱਠੀ ਕੀਤੀ ਹੈ ਤੁਸੀਂ ਇਹਦੇ ਬਾਰੇ ਸੱਚਾਈ ਜਾਣਦੇ ਹੋ ਮੇਰੇ ਖਿਆਲ ਨਾਲ ਜੋ ਮੈਨੂੰ ਲੱਗ ਰਿਹਾ ਆਰਟੀਕਲ ਵਿੱਚ ਬਸ ਆਰਟੀਕਲ ਵਾਲੀ ਚੀਜ਼ ਤੇ ਸ਼ਾਇਦ ਆਪਾਂ ਨੂੰ ਯਕੀਨ ਕਰ ਵੀ ਲੈਣਾ ਚਾਹੀਦਾ ਕਿ ਇਹ 35 ਸਾਲ ਗਾਇਬ ਰਹਾ ਲੇਕਿਨ 35 ਸਾਲ ਉੱਪਰ ਜਹਾਜ਼ ਕਿਵੇਂ ਕੋਈ ਉੱਡੂਗਾ ਚਾਹੇ ਉਹਦੀ ਟੈਂਕੀ ਫੁੱਲੀ ਹੋਵੇ ਤਾਂ ਤਾਂ ਕੋਈ ਸਿਸਟਮ ਹੈ ਨਹੀਂ ਇਹ ਜਿਆ ਤੇ ਕਿਤੇ ਉੱਤਰ ਵੀ ਨਹੀਂ ਸਕਦਾ ਬਾਕੀ 35 ਸਾਲ ਬਾਅਦ ਜਹਾਜ਼ ਉਹੀ ਇੱਕੋ ਜਿਹਾ ਨਵਾਂ ਉਸੇ ਸ਼ੇਪ ਚ ਉਨਹੀਂ ਸੋਨਾ ਜਾਂ ਵਧੀਆ ਹੋਵੇ ਐਂਡਾ ਵੀ ਨਹੀਂ ਹੋ ਸਕਦਾ ਤੁਸੀਂ ਆਦੇ ਕਮੈਂਟ ਚ رائے ਦਿਓ ਤੁਸੀਂ ਕੀ ਸਮਝਦੇ ਹੋ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਵੀ ਇਹ ਹੈ ਕੀ ਦੱਸੋ ਜਰੂਰ ਧੰਨਵਾਦ